ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਿੰਨੀ ਦੇਰ ਮਸਤਕ ਵਿੱਚ ਲੇਖ ਨਹੀਂ ਲਿਖਿਆ ਜਾਂਦਾ, ਓਨੀ ਦੇਰ ਸੰਗਤ ਪ੍ਰਾਪਤ ਨਹੀਂ ਹੁੰਦੀ। ਕੰਨ ਖੁੱਲੇ ਹੁੰਦੇ ਹਨ ਪਰ ਕੁਝ ਨਹੀਂ ਸੁਣਦਾ। ਕਹਿੰਦੇ ਹਨ ਦਿਵਿ ਨੇਤਰ ਹੁੰਦੇ ਹਨ, ਦਿਵਿ ਸਪਰਸ਼ ਹੁੰਦਾ ਹੈ, ਦਿਵਿ ਰਸਨਾ ਹੁੰਦੀ ਹੈ ਜੋ ਹਰ ਵਕਤ ਰਸ ਨਾਲ ਭਰੀ ਰਹਿੰਦੀ ਹੈ। ਦਿਵਿ ਨਾਸਕਾਂ ਹੁੰਦੀਆਂ ਹਨ। ਕੋਈ ਸਪਰੇਅ ਜਾਂ ਪਰਫਿਊਮ ਜਾਂ ਸੁਗੰਧੀ ਕੁਝ ਵੀ ਨਾ ਹੋਵੇ ਤਾਂ ਵੀ ਧੀਮੀ ਧੀਮੀ ਮਹਿਕ ਆਉਂਦੀ ਰਹਿੰਦੀ ਹੈ। ਇਹ ਪ੍ਰਤੱਖ ਬਾਤਾਂ ਉਹਨਾਂ ਪੁਰਸ਼ਾਂ ਨੂੰ ਅਨੁਭਵ ਹੁੰਦੀਆਂ ਹਨ ਜਿਸ ਨੂੰ ਨਾਮ ਦੀ ਉੱਚ ਅਵਸਥਾ ਪ੍ਰਾਪਤ ਹੁੰਦੀ ਹੈ। ਪਰ ਸਾਡੇ ਕੋਲ ਕੀ ਹੈ? ਜੋ ਨੇਤਰ ਹਨ ਮੈਲ ਨਾਲ ਭਰੇ ਹਨ, ਚੰਗੇ ਨੂੰ ਦੇਖ ਚੰਗਾ ਅਤੇ ਮਾੜੇ ਨੂੰ ਦੇਖ ਮਾੜਾ ਫੁਰਨਾ ਕਰਦੇ ਹਨ, ਕਿਉਂਕਿ ਅੱਖਾਂ ਮਾੜਾ ਚੰਗਾ ਇਹੀ ਦੇਖਦੀਆਂ ਹਨ। ਦਿਵਿ ਨੇਤਰਾਂ ਦੀ ਪ੍ਰਾਪਤੀ ਨਹੀਂ ਹੋਈ। ਰਸਨਾ ਹੈ ਜੋ ਬਾਹਰਲੇ ਰਸਾਂ ਵਿੱਚ ਹੀ ਲੱਗੀ ਰਹਿੰਦੀ ਹੈ, ਅੰਮ੍ਰਿਤ ਰਸ ਨਹੀਂ ਪ੍ਰਾਪਤ ਹੋਇਆ। ਅਨਹਦ ਸ਼ਬਦ ਹਨ ਪਰ ਸਾਨੂੰ ਨਹੀਂ ਸੁਣਦੇ, ਕਿਉਂਕਿ ਕੰਨ ਤਾਂ ਨਿੰਦਿਆ ਚੁਗਲੀ ਸੁਣਨ ਵਿੱਚ ਮਗਨ ਹਨ। ਇਹ ਸਭ ਉਸ ਗੁਰਸਿੱਖ ਨੂੰ ਪ੍ਰਾਪਤ ਹੁੰਦਾ ਹੈ ਜੋ ਸੱਤ ਨਾਲ ਜੁੜਿਆ ਹੈ। ਅਸੱਤ ਉਸ ਅੰਦਰ ਹੈ ਹੀ ਨਹੀਂ। ਉਹ ਦੁਨੀਆ ਨਾਲ, ਧੀਆਂ ਪੁੱਤਰਾਂ ਨਾਲ ਨਹੀਂ ਜੁੜਿਆ, ਸੱਤ ਨਾਲ ਜੁੜਦਾ ਹੈ। ਐਸੇ ਗੁਰਸਿੱਖ ਦੀ ਸੰਗਤ ਕਰਨ ਨਾਲ, ਉਸ ਦੇ ਇੱਕ ਬਚਨ ਸੱਤ ਕਰ ਮੰਨਣ ਨਾਲ ਜੀਵਨ ਦਾ ਉਧਾਰ ਹੋ ਜਾਂਦਾ ਹੈ। ਸਾਡੀ ਅੱਜ ਦੀ ਭਾਈ ਤਿਲੋਕਾ ਜੀ ਅਤੇ ਰਾਜਕੁਮਾਰੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਉਧਾਰ ਕਰਦੇ ਕਰਦੇ ਚਨਾਬ ਦਰਿਆ ਦੇ ਕੰਢੇ ਪਹੁੰਚੇ ਅਤੇ ਇੱਥੇ ਹੀ ਸਮਾਧੀ ਵਿੱਚ ਲੀਨ ਹੋ ਗਏ। ਜਦੋਂ ਉੱਥੋਂ ਦੇ ਦੋ ਸਿੱਖ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਭਾਈ ਫਿਰਨਾ ਅਤੇ ਇੱਕ ਭਾਈ ਜੋਧਾ ਸੀ, ਉਹ ਵੀ ਗੁਰੂ ਜੀ ਦੇ ਦਰਸ਼ਨਾਂ ਨੂੰ ਪਹੁੰਚੇ ਅਤੇ ਇੱਕ ਭਾਗੀਰਥ, ਜਿਸ ਦਾ ਲੜਕਾ ਹਲੇ ਛੋਟੀ ਹੀ ਉਮਰ ਦਾ ਸੀ, ਪਰ ਉਸ ਨੂੰ ਵੀ ਸਾਧ ਦੀ ਸੰਗਤ ਦਾ ਰੰਗ ਚੜ੍ਹਿਆ ਹੋਇਆ ਸੀ। ਉਸਨੇ ਜਦੋਂ ਗੁਰੂ ਜੀ ਦੇ ਆਉਣ ਬਾਰੇ ਸੁਣਿਆ ਤਾਂ ਦਰਸ਼ਨਾਂ ਦੀ ਤਾਂਘ ਪੈਦਾ ਹੋਈ ਅਤੇ ਉਹ ਵੀ ਗੁਰੂ ਜੀ ਦੇ ਦਰਸ਼ਨਾਂ ਨੂੰ ਚੱਲ ਪਿਆ। ਅਤੇ ਉੱਥੋਂ ਦਾ ਜੋ ਰਾਜਾ ਸੀ, ਉਸ ਦੀ ਇਕਲੌਤੀ ਹੀ ਸੰਤਾਨ, ਜੋ ਕਿ ਇੱਕ ਲੜਕੀ ਸੀ, ਇਕੱਲੀ ਹੋਣ ਕਰਕੇ ਘੋੜ ਸਵਾਰੀ ਵੀ ਜਾਣਦੀ ਸੀ, ਯੁੱਧ ਕਰਨਾ ਵੀ ਜਾਣਦੀ ਸੀ, ਤੀਰ ਅੰਦਾਜ਼ੀ ਵਿੱਚ ਵੀ ਬੜੀ ਤਾਕ ਸੀ ਅਤੇ ਆਪਣੀਆਂ ਸਹੇਲੀਆਂ ਨੂੰ ਨਾਲ ਲੈ ਕੇ ਜੰਗਲ ਬੇਲੇ ਵਿੱਚ ਆ ਜਾਇਆ ਕਰਦੀ ਸੀ। ਵੱਡਾ ਸ਼ਿਕਾਰ ਸ਼ੇਰ ਵਗੈਰਾ ਦਾ ਜਦੋਂ ਮਿਲ ਜਾਂਦਾ ਤਾਂ ਉਹ ਜ਼ਰੂਰ ਕਰਦੀ ਸੀ, ਕਿਉਂਕਿ ਉਸ ਜੰਗਲ ਵਿੱਚ ਸ਼ੇਰ ਬਹੁਤ ਹੋਇਆ ਕਰਦੇ ਸਨ। ਉਸਨੇ ਜਦੋਂ ਦੂਰੋਂ ਜੰਗਲ ਵਿੱਚ ਵੇਖਿਆ ਤਾਂ ਉਸ ਨੂੰ ਇੰਜ ਲੱਗਾ ਕਿ ਕੋਈ ਸ਼ੇਰ ਖੜਾ ਹੈ ਅਤੇ ਉਸਨੇ ਬਾਣ ਚਲਾ ਦਿੱਤਾ। ਪਰ ਬਾਣ ਚਲਾਉਣ ਦੇ ਨਾਲ ਹੀ ਉਸਦੇ ਦਿਲ ਵਿੱਚ ਕੁਝ ਹਲਚਲ ਜਿਹੀ ਹੋਈ।
ਉਸਨੇ ਦੇਖਿਆ ਕਿ ਉਸ ਦਾ ਤੀਰ ਸ਼ਿਕਾਰ ਨੂੰ ਜਾ ਕੇ ਲੱਗਾ ਹੈ ਅਤੇ ਉਹ ਟੇਢਾ ਹੋ ਕੇ ਡਿੱਗ ਪਿਆ ਹੈ। ਪਰ ਉਸ ਦੇ ਅੰਦਰ ਅੱਜ ਐਸੀ ਹਲਚਲ ਸੀ ਜੋ ਉਸ ਨੂੰ ਪਹਿਲਾਂ ਕਦੀ ਨਹੀਂ ਹੋਈ। ਉਸ ਨੂੰ ਇੱਕ ਆਵਾਜ਼ ਆ ਰਹੀ ਸੀ ਕਿ ਉਸਨੇ ਕਿਤੇ ਕਿਸੇ ਨੂੰ ਐਵੇਂ ਹੀ ਤਾਂ ਨਹੀਂ ਮਾਰ ਦਿੱਤਾ, ਅਤੇ ਉਸਨੇ ਸੋਚਿਆ ਕਿ ਜਿੱਥੇ ਸ਼ਿਕਾਰ ਕੀਤਾ ਹੈ ਉਸ ਨੂੰ ਜਾ ਕੇ ਤਾਂ ਵੇਖਾਂ ਕਿੱਡਾ ਕੁ ਵੱਡਾ ਸ਼ੇਰ ਜਾਂ ਚੀਤਾ ਹੈ। ਅਤੇ ਜਦੋਂ ਉਹ ਪਾਸ ਆਈ, ਆ ਕੇ ਦੇਖਿਆ ਕਿ ਇੱਕ ਬੜਾ ਹੀ ਸੁੰਦਰ ਨੌਜਵਾਨ, ਜਿਸ ਦੇ ਹਲੇ ਦਾੜ੍ਹੀ ਵੀ ਪੂਰੀ ਤਰ੍ਹਾਂ ਨਹੀਂ ਸੀ ਆਈ, ਉਸ ਦੇ ਸੀਨੇ ਵਿੱਚ ਤੀਰ ਲੱਗਾ ਹੋਇਆ ਸੀ ਜੋ ਕਿ ਜ਼ਮੀਨ ਤੇ ਪਿਆ ਸੀ, ਪਰ ਉਸ ਦੇ ਨੈਣ ਹਲੇ ਖੁੱਲੇ ਹੋਏ ਸਨ। ਜਦੋਂ ਰਾਜਕੁਮਾਰੀ ਨੇ ਇਸ ਨੂੰ ਦੇਖਿਆ ਤਾਂ ਮਨ ਵਿੱਚ ਆਇਆ ਕਿ ਉਸ ਦੇ ਕੋਲੋਂ ਇਹ ਮਾੜਾ ਕੰਮ ਹੋ ਗਿਆ ਹੈ, ਮੈਂ ਬੇਸਮਝੀ ਵਿੱਚ ਹੀ ਕਿਸੇ ਦੇ ਪੁੱਤਰ ਨੂੰ ਮਾਰ ਦਿੱਤਾ ਹੈ। ਅਤੇ ਉਹ ਨੌਜਵਾਨ ਜੋ ਨੀਚੇ ਗਿਰਿਆ ਹੋਇਆ ਸੀ, ਉਸ ਦਾ ਨਾਮ ਭਾਈ ਤਿਲੋਕਾ ਸੀ। ਛੋਟੀ ਉਮਰ ਦੇ ਸਨ, ਪਰ ਦਿਲ ਵਿੱਚ ਪਿਆਰ ਹੀ ਪਿਆਰ ਭਰਿਆ ਹੋਇਆ ਸੀ, ਕਿਸੇ ਵਾਸਤੇ ਵੀ ਈਰਖਾ ਦਵੈਸ਼ ਨਹੀਂ ਸੀ। ਉਸ ਰਾਜਕੁਮਾਰੀ ਨੂੰ ਦੇਖ ਕੇ ਹੀ ਉਸ ਨੂੰ ਮਾਫ ਕਰ ਦਿੱਤਾ ਕਿ ਇਸ ਵਿੱਚ ਇਸ ਦਾ ਕੋਈ ਕਸੂਰ ਨਹੀਂ, ਇਸ ਨੇ ਬਾਣ ਸ਼ੇਰ ਜਾਂ ਚੀਤੇ ਨੂੰ ਮਾਰਿਆ ਸੀ, ਮੈਨੂੰ ਨਹੀਂ। ਜਦੋਂ ਉਸਨੇ ਆਪਣੀ ਦ੍ਰਿਸ਼ਟੀ ਨਾਲ ਰਾਜਕੁਮਾਰੀ ਨੂੰ ਦੇਖਿਆ ਤਾਂ ਰਾਜਕੁਮਾਰੀ ਉੱਥੇ ਹੀ ਸਾਰਾ ਕੁਝ ਭੁੱਲ ਗਈ। ਜਿਸ ਰਾਜਕੁਮਾਰੀ ਨੇ ਅੱਜ ਤੱਕ ਕਿਸੇ ਚੀਜ਼ ਨੂੰ ਨਹੀਂ ਸੀ ਛੂ ਕੇ ਦੇਖਿਆ, ਉਸ ਜ਼ਖਮ ਨੂੰ ਘੁੱਟ ਕੇ ਫੜ ਲਿਆ ਅਤੇ ਮਨ ਵਿੱਚ ਆਉਂਦਾ ਹੈ ਕਿ ਮੈਂ ਵੀ ਇਹਦੇ ਨਾਲ ਹੀ ਮਰ ਜਾਵਾਂ ਤਾਂ ਹੀ ਮੇਰਾ ਪ੍ਰਾਸ਼ਚਿਤ ਹੋਵੇਗਾ। ਛੁਰੀ ਕੱਢਾਂ ਅਤੇ ਛੁਰੀ ਕੱਢ ਕੇ ਆਪਣੇ ਕਿਉਂ ਨਾ ਮਾਰ ਲਵਾਂ, ਮੈਂ ਕਿੱਡਾ ਵੱਡਾ ਪਾਪ ਕਰ ਲਿਆ ਹੈ। ਮੈਨੂੰ ਤਾਂ ਪਤਾ ਹੀ ਅੱਜ ਲੱਗਾ ਹੈ ਕਿ ਇਸੇ ਨੂੰ ਪਾਪ ਕਹਿੰਦੇ ਹਨ, ਕਿਉਂਕਿ ਇਸ ਰਾਜਕੁਮਾਰੀ ਨੇ ਇੱਕ ਪੰਡਿਤ ਨੂੰ ਕਥਾ ਕਰਦੇ ਹੋਏ ਸੁਣਿਆ ਸੀ ਕਿ ਪਾਪ ਦਾ ਫਲ ਬਹੁਤ ਮਾੜਾ ਹੋਇਆ ਕਰਦਾ ਹੈ। ਉਸ ਨੌਜਵਾਨ ਦੇ ਸੀਨੇ ਵਿੱਚ ਖੂਨ ਵਗਦਾ ਵੇਖ ਕੇ ਇੰਨਾ ਜ਼ਿਆਦਾ ਘਬਰਾ ਗਈ, ਆਪਣੀਆਂ ਸਾਥਣਾਂ ਨੂੰ ਕਹਿਣ ਲੱਗੀ ਕਿ ਜਲਦੀ ਹੀ ਪਾਲਕੀ ਲੈ ਕੇ ਆਓ। ਅਤੇ ਉਹ ਮਹਾਪੁਰਸ਼ ਨੌਜਵਾਨ ਘੂਰ ਕੇ ਨਹੀਂ ਦੇਖਦੇ ਪਏ, ਉਸ ਪਿਆਰ ਭਰੀ ਦ੍ਰਿਸ਼ਟੀ ਨਾਲ ਵੇਖ ਰਹੇ ਹਨ ਅਤੇ ਜਿੰਨਾ ਉਹ ਉਸ ਪਿਆਰ ਭਰੀ ਦ੍ਰਿਸ਼ਟੀ ਨਾਲ ਦੇਖਦੇ ਹਨ, ਰਾਜਕੁਮਾਰੀ ਦੇ ਓਨੇ ਹੀ ਪਾਪ ਕੰਬੀ ਜਾਂਦੇ ਹਨ। ਕਿਉਂਕਿ ਇਹ ਸੁਭਾਅ ਹੈ ਸਾਧੂਆਂ ਦਾ, ਜੇ ਕੋਈ ਬੁਰਾ ਵੀ ਕਰ ਦਿੰਦਾ ਹੈ ਤਾਂ ਉਸ ਨੂੰ ਬੁਰਾ ਨਹੀਂ ਕਹਿੰਦੇ, ਕਿਉਂਕਿ ਸੰਤ ਦੇ ਅੰਦਰ ਸ਼ਾਂਤੀ ਹੀ ਅਸਲੀ ਚੀਜ਼ ਹੁੰਦੀ ਹੈ। ਕਬੀਰ ਸੰਤ ਨਾ ਛਾੜੈ ਸੰਤ ਈ, ਜੋ ਕੋਟਿਕ ਮਿਲੇ ਅਸੰਤ। ਰਾਜਕੁਮਾਰੀ ਉਸ ਦੇ ਚਰਨਾਂ ਤੇ ਡਿੱਗ ਕੇ ਮਾਫੀ ਮੰਗਦੀ ਹੈ ਕਿ ਮੈਂ ਆਪ ਨੂੰ ਨਹੀਂ ਜਾਣਦੀ, ਆਪ ਕੌਣ ਹੋ, ਮੈਂ ਤਾਂ ਭੁਲੇਖੇ ਵਿੱਚ ਹੀ ਬਾਣ ਮਾਰ ਦਿੱਤਾ, ਮੇਰੇ ਮਨ ਵਿੱਚ ਬੜਾ ਪਛਤਾਵਾ ਹੈ, ਮੇਰਾ ਜੀ ਕਰਦਾ ਹੈ ਮੈਂ ਵੀ ਆਪਣੇ ਆਪ ਨੂੰ ਇੱਥੇ ਹੀ ਮਾਰ ਦਵਾਂ ਅਤੇ ਮੇਰੇ ਪਾਪ ਦਾ, ਮੇਰੇ ਕਰਮ ਦਾ ਬਦਲਾ ਮੈਨੂੰ ਮਿਲ ਜਾਵੇ। ਉਹ ਨੌਜਵਾਨ ਜਿਸਨਾ ਦਾ ਨਾਮ ਤਿਲੋਕਾ ਸੀ ਕਹਿਣ ਲੱਗੇ ਕਿ ਇਸ ਵਿੱਚ ਤੇਰਾ ਕੋਈ ਕਸੂਰ ਨਹੀਂ, ਇਸ ਵਿੱਚ ਮੇਰੇ ਸਾਹਿਬ ਦਾ ਹੀ ਹੁਕਮ ਹੋਵੇਗਾ। ਸਾਰੇ ਸੰਸਾਰ ਅੰਦਰ ਹੁਕਮ ਦੀ ਖੇਡ ਵਰਤ ਰਹੀ ਹੈ, ਜੋ ਵੀ ਤੂੰ ਕੀਤਾ ਹੈ ਇਸ ਵਿੱਚ ਤੇਰਾ ਦੋਸ਼ ਨਹੀਂ, ਤੂੰ ਚੰਗਾ ਕੀਤਾ ਹੈ। ਰਾਜਕੁਮਾਰੀ ਨੇ ਕਿਹਾ, ਇੱਕ ਤਾਂ ਮੈਂ ਬਾਣ ਮਾਰਿਆ ਹੈ, ਉੱਪਰੋਂ ਤੁਸੀਂ ਕਹਿੰਦੇ ਹੋ ਮੈਂ ਚੰਗਾ ਕੀਤਾ ਹੈ।
ਉਸ ਨੌਜਵਾਨ ਨੇ ਕਿਹਾ ਕਿ ਮੇਰੇ ਸਾਹਿਬ ਦਾ ਇਹੀ ਹੁਕਮ ਹੈ। ਹੁਕਮ ਦੇ ਨਾਲ ਹੀ ਸੰਸਾਰ ਵਿੱਚ ਕੋਈ ਆਉਂਦਾ ਹੈ ਅਤੇ ਹੁਕਮ ਦੇ ਨਾਲ ਹੀ ਚਲਾ ਜਾਂਦਾ ਹੈ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਨ੍ਹਾਂ ਜਨਤਾ ਵਸ ਕਿਛ ਨਾਹੈ। ਇਸ ਵਿੱਚ ਤੇਰਾ ਕੋਈ ਦੋਸ਼ ਨਹੀਂ, ਤੇਰੇ ਅੰਦਰ ਦਇਆ ਹੀ ਦਇਆ ਹੈ ਅਤੇ ਜਿਸ ਦੇ ਅੰਦਰ ਦਇਆ ਹੁੰਦੀ ਹੈ ਉਹ ਕਿਸੇ ਦਾ ਮਾੜਾ ਨਹੀਂ ਕਰਦਾ। ਅਤੇ ਉਸ ਨੌਜਵਾਨ ਨੂੰ ਬੇਹੋਸ਼ੀ ਛਾ ਜਾਂਦੀ ਹੈ। ਇੰਨੇ ਚਿਰ ਨੂੰ ਪਾਲਕੀ ਆਉਂਦੀ ਹੈ ਅਤੇ ਉਸ ਨੌਜਵਾਨ ਨੂੰ ਚੁੱਕ ਕੇ ਆਪਣੇ ਨਾਲ ਰਾਜ ਮਹਿਲ ਵਿੱਚ ਲੈ ਜਾਂਦੀ ਹੈ। ਜਦੋਂ ਰਾਜਾ ਇਸ ਬੇਹੋਸ਼ ਨੌਜਵਾਨ ਨੂੰ ਵੇਖਦਾ ਹੈ ਤਾਂ ਕਹਿੰਦਾ ਹੈ ਕਿ ਕੀ ਹੋਇਆ? ਰਾਜਕੁਮਾਰੀ ਜਦੋਂ ਪਿਤਾ ਨੂੰ ਸਾਰੀ ਕਹਾਣੀ ਦੱਸਦੀ ਹੈ ਤਾਂ ਪਿਤਾ ਸਮਝਾਉਂਦਾ ਹੈ ਕਿ ਇਸ ਵਿੱਚ ਤੇਰਾ ਕੋਈ ਦੋਸ਼ ਨਹੀਂ, ਯੁੱਧ ਵਿੱਚ ਵੀ ਤਾਂ ਕਿੰਨੇ ਸੈਂਕੜਾ ਹਜ਼ਾਰਾਂ ਬੰਦੇ ਮਰਦੇ ਹਨ। ਜੇਕਰ ਤੂੰ ਇਸੇ ਤਰ੍ਹਾਂ ਇੱਕ ਖੂਨ ਨੂੰ ਦੇਖ ਕੇ ਅਫਸੋਸ ਕਰਦੀ ਰਹਿ ਗਈ, ਇੰਨੀ ਕਮਜ਼ੋਰ ਹੋ ਗਈ, ਤਾਂ ਕੱਲ੍ਹ ਨੂੰ ਰਾਜ ਕਿਸ ਤਰ੍ਹਾਂ ਸੰਭਾਲੇਂਗੀ? ਰਾਠਾਂ ਦੇ ਹਿਰਦੇ ਤਾਂ ਸਖਤ ਹੋਇਆ ਕਰਦੇ ਹਨ। ਇਸ ਗੱਲ ਨੂੰ ਛੱਡ ਦੇ, ਹਕੀਮ ਦੇ ਨਾਲ ਇਸ ਦਾ ਇਲਾਜ ਹੋਏਗਾ ਤਾਂ ਇਹ ਆਪਣੇ ਆਪ ਰਾਜੀ ਹੋ ਜਾਏਗਾ। ਜੇਕਰ ਮਰ ਵੀ ਗਿਆ ਤਾਂ ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਰਾਜਕੁਮਾਰੀ ਇਹ ਸੁਣਦਿਆਂ ਹੀ ਰੋਣ ਲੱਗ ਪਈ ਅਤੇ ਕਹਿਣ ਲੱਗੀ, ਨਾ ਪਿਤਾ ਜੀ, ਇਹ ਗੱਲ ਨਾ ਕਹੋ, ਮੇਰਾ ਕਸੂਰ ਹੈ, ਇਸ ਨੂੰ ਮੈਂ ਮਾਰਿਆ ਹੈ, ਇਹ ਨਿਰਦੋਸ਼ ਹੈ ਅਤੇ ਇੱਕ ਚੰਗਾ ਪੁਰਸ਼ ਹੈ। ਕੋਈ ਮੈਨੂੰ ਬਦਦੁਆ ਨਹੀਂ ਦਿੱਤੀ, ਮੈਨੂੰ ਮਾੜਾ ਨਹੀਂ ਕਿਹਾ। ਇਸ ਵਰਗਾ ਭਲਾ ਪੁਰਸ਼ ਤਾਂ ਮੈਂ ਅੱਜ ਤੱਕ ਨਹੀਂ ਵੇਖਿਆ, ਜਿਹੜਾ ਮਾਰਨ ਵਾਲੇ ਨੂੰ ਵੀ ਕਹਿੰਦਾ ਹੈ ਤੇਰਾ ਕਸੂਰ ਨਹੀਂ, ਤੂੰ ਕੁਝ ਨਹੀਂ ਕੀਤਾ, ਮੇਰੇ ਹੀ ਭਾਗ ਐਸੇ ਹਨ। ਹੁਣ ਰਾਜਕੁਮਾਰੀ ਉਸਦੀ ਦਿਨ ਰਾਤ ਸੇਵਾ ਕਰਦੀ ਹੈ, ਖਾਣਾ ਪੀਣਾ ਭੁੱਲ ਗਈ, ਨੌਕਰ ਚਾਕਰ ਲੱਗੇ ਹਨ, ਹਕੀਮ ਲੱਗੇ ਹੋਏ ਹਨ, ਉਸ ਦੀਆਂ ਮਾਲਿਸ਼ਾਂ ਕੀਤੀਆਂ ਜਾ ਰਹੀਆਂ ਹਨ, ਉਸ ਦਾ ਹਰ ਵਕਤ ਧਿਆਨ ਰੱਖਿਆ ਜਾ ਰਿਹਾ ਹੈ। ਕੁਝ ਦਿਨਾਂ ਮਗਰੋਂ ਉਸ ਨੌਜਵਾਨ ਨੂੰ ਹੋਸ਼ ਆਉਂਦੀ ਹੈ ਅਤੇ ਜਦੋਂ ਉਹ ਆਪਣੇ ਨੇਤਰ ਖੋਲ੍ਹਦਾ ਹੈ, ਰਾਜਕੁਮਾਰੀ ਦੇਖ ਕੇ ਬੜਾ ਖੁਸ਼ ਹੁੰਦੀ ਹੈ ਅਤੇ ਕਹਿਣ ਲੱਗਦੀ ਹੈ, ਐ ਚੰਗੇ ਮਨੁੱਖ, ਮੈਂ ਬੜੀ ਵੱਡੀ ਗਲਤੀ ਕੀਤੀ ਹੈ, ਮੇਰੇ ਅੰਦਰ ਬੜਾ ਪਛਤਾਵਾ ਵੱਧ ਗਿਆ ਹੈ, ਇਸ ਲਈ ਤੂੰ ਇਸ ਕਟਾਰ ਨੂੰ ਫੜ ਅਤੇ ਮੇਰੇ ਵੀ ਪੂਰੇ ਜ਼ੋਰ ਨਾਲ ਮਾਰ ਦੇ, ਮੇਰੇ ਕਰਮ ਦਾ ਫਲ ਮੈਨੂੰ ਦੇ ਦੇ। ਨੌਜਵਾਨ ਕਹਿੰਦਾ ਹੈ, ਮੈਨੂੰ ਕਟਾਰ ਮਾਰਨ ਦੀ ਕੋਈ ਲੋੜ ਨਹੀਂ, ਜੋ ਵੀ ਹੋਇਆ ਉਸ ਮਾਲਕ ਦੇ ਹੁਕਮ ਵਿੱਚ ਹੋਇਆ ਹੈ। ਨੌਜਵਾਨ ਨੇ ਕਿਹਾ, ਇਸ ਦੁਨੀਆ ਵਿੱਚ ਸਰੀਰ ਨੂੰ ਮੌਤ ਆਂਦੀ ਹੈ, ਆਤਮਾ ਕਦੇ ਨਹੀਂ ਮਰਦੀ। ਰਾਜਕੁਮਾਰੀ ਕਹਿਣ ਲੱਗੀ, ਬਾਣ ਮਾਰਨ ਦਾ ਬੋਝ ਤਾਂ ਮੇਰੇ ਕੋਲੋਂ ਪਹਿਲਾਂ ਹੀ ਨਹੀਂ ਚੁੱਕਿਆ ਜਾਂਦਾ ਸੀ, ਪਰ ਆਪ ਜੀ ਦੀਆਂ ਗੱਲਾਂ ਤੋਂ ਮੈਂ ਹੋਰ ਘਬਰਾ ਗਈ ਹਾਂ। ਨੌਜਵਾਨ ਕਹਿੰਦਾ ਹੈ, ਇੱਕ ਸ਼ਕਤੀ ਹਰ ਵਕਤ ਸਾਡੇ ਆਸ-ਪਾਸ ਰਹਿੰਦੀ ਹੈ, ਅਸੀਂ ਜੋ ਕਰਮ ਕਰਦੇ ਹਾਂ ਸਾਨੂੰ ਦੇਖਦੀ ਹੈ, ਉਸੇ ਨੂੰ ਖੁਦਾ ਕਹਿੰਦੇ ਹਨ। ਰਾਜਕੁਮਾਰੀ ਕਹਿਣ ਲੱਗੀ, ਜੇ ਪਰਮਾਤਮਾ ਹੈ ਤਾਂ ਮੈਨੂੰ ਦਿਸਦਾ ਕਿਉਂ ਨਹੀਂ? ਨੌਜਵਾਨ ਕਹਿੰਦਾ ਹੈ, ਉਸ ਪਰਮਾਤਮਾ ਨੂੰ ਪਾਉਣ ਵਾਸਤੇ ਨਾਮ ਰੂਪੀ ਜਹਾਜ਼ ਦਾ ਸਹਾਰਾ ਲੈਣਾ ਪਵੇਗਾ। ਰਾਜਕੁਮਾਰੀ ਨੇ ਕਿਹਾ, ਇਸ ਨਾਮ ਰੂਪੀ ਜਹਾਜ਼ ਤੱਕ ਮੈਂ ਕਿਵੇਂ ਪਹੁੰਚਦੀ ਹਾਂ? ਨੌਜਵਾਨ ਨੇ ਕਿਹਾ, ਵਾਹਿਗੁਰੂ ਵਾਹਿਗੁਰੂ ਨਾਮ ਹੀ ਜਹਾਜ਼ ਹੈ ਅਤੇ ਜੇਕਰ ਤੇਰੇ ਮਨ ਵਿੱਚ ਸੱਚਮੁੱਚ ਦਾ ਪਿਆਰ ਪੈਦਾ ਹੋ ਗਿਆ ਤਾਂ ਉਸ ਪਰਮੇਸ਼ਵਰ ਤੱਕ ਤੈਨੂੰ ਇਹ ਨਾਮ ਰੂਪੀ ਜਹਾਜ਼ ਪਹੁੰਚਾ ਦੇਵੇਗਾ। ਇਹ ਕਹਿ ਉਸ ਨੌਜਵਾਨ ਨੇ ਪ੍ਰਾਣ ਤਿਆਗ ਦਿੱਤੇ।
ਉਸ ਰਾਜਕੁਮਾਰੀ ਦੀ ਹਾਲਤ ਐਸੀ ਹੋ ਗਈ ਸੀ, ਹੁਣ ਉਸ ਦੇ ਅੰਦਰ ਹਰ ਵਕਤ ਗੁਰੂ ਨੂੰ ਮਿਲਣ ਦੀ ਤਾਂਘ ਪੈਦਾ ਹੁੰਦੀ ਹੈ। ਅਤੇ ਸੱਚਮੁੱਚ ਹੀ ਗੁਰੂ ਨਾਨਕ ਪਾਤਸ਼ਾਹ ਆ ਹਾਜ਼ਰ ਹੋਏ ਅਤੇ ਸੱਤ ਕਰਤਾਰ ਦਾ ਆਵਾਜ਼ਾ ਦਿੱਤਾ ਅਤੇ ਕਹਿਣ ਲੱਗੇ, ਬੀਬਾ, ਸਾਨੂੰ ਉਹ ਥਾਂ ਨਹੀਂ ਲੱਭਦੀ, ਕੀ ਇਹ ਉਹੀ ਥਾਂ ਹੈ ਜਿੱਥੇ ਇੱਕ ਰਾਜਕੁਮਾਰੀ ਦੇ ਹੱਥੋਂ ਇੱਕ ਗੁਰਸਿੱਖ ਕੁਝ ਸਾਲਾਂ ਪਹਿਲੇ ਮਾਰਿਆ ਗਿਆ ਸੀ? ਕਾਫੀ ਦੇਰ ਬਾਅਦ ਉਹ ਰਾਜਕੁਮਾਰੀ ਬੋਲਦੀ ਹੈ, ਮਹਾਪੁਰਸ਼ੋ, ਮੈਂ ਮੰਦਭਾਗਨ ਹਾਂ ਜੋ ਮੇਰੇ ਹੱਥੋਂ ਰੱਬ ਦਾ ਪਿਆਰਿਆ ਮਾਰਿਆ ਗਿਆ। ਉਸ ਦਿਨ ਦਾ ਪਸ਼ਚਾਤਾਪ ਕਰਨ ਵਾਸਤੇ ਹੀ ਮੈਂ ਇੱਥੇ ਬੈਠੀ ਰਹਿੰਦੀ ਹਾਂ। ਉਸ ਵੇਲੇ ਗੁਰੂ ਮਹਾਰਾਜ ਨੇੜੇ ਆ ਕੇ ਬੈਠਦੇ ਨੇ, ਪਿਆਰ ਦੇ ਨਾਲ ਸੀਸ ਦੇ ਉੱਤੇ ਆਪ ਨੇ ਹੱਥ ਰੱਖਿਆ, ਕਿਰਪਾ ਕੀਤੀ ਤੇ ਸਭ ਤੋਂ ਵੱਡੀ ਜੋ ਅਵਸਥਾ ਸੀ ਜੀਵਨ ਮੁਕਤ ਦੀ, ਉਹ ਬਖਸ਼ ਦਿੱਤੀ। ਇਸ ਤਰ੍ਹਾਂ ਇੱਕ ਅੱਲ੍ਹੜ ਲੜਕੀ, ਜਿਸ ਨੂੰ ਨਾ ਜਪਜੀ ਸਾਹਿਬ ਆਉਂਦਾ ਸੀ, ਨਾ ਬਾਣੀ ਦਾ ਪਤਾ ਸੀ, ਨਾ ਕਦੇ ਸੰਗਤ ਕਰਦੀ ਸੀ, ਇੱਕ ਪੂਰਨ ਪੁਰਸ਼ ਦੀ ਸੰਗਤ ਕਰਕੇ, ਉਸ ਦਾ ਬਚਨ ਕਮਾ ਕੇ, ਉਸ ਦੇ ਪਿਆਰ ਵਿੱਚ ਰਹਿ ਕੇ ਪੂਰਨ ਅਵਸਥਾ ਨੂੰ ਪ੍ਰਾਪਤ ਹੋ ਗਈ। ਸਮੁੰਦ ਵਿਰੋਲ ਸਰੀਰ ਹਮ ਦੇਖਿਆ, ਇੱਕ ਵਸਤ ਅਨੂਪ ਦਿਖਾਈ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।